I'm not ਕਿ ਬਰੋ ਯਾਰ ਤੇਸਲੇ ਚ ਮਰਿਕਾ ਨੂੰ ਬਾਪੇ ਚੰਗੇ ਨਹੀਂ ਜਾਦੇ ਤੇਸ ਤੇਸਲੇ ਹੋਈ ਹੈ ਲੈ ਰਹਿਣੀ ਜੀ ਉਹਦੇ ਨਾਲ ਬਿਗੜੇ ਗੱਡੀ ਵਟਾਈ ਡੇਢ ਦੇ ਚਾਦੇ ਨਹੀਂ ਲੈ ਕੈਸ਼ ਤੇ ਘਰ ਨਹੀਂ ਲੈਉ ਜੀ ਇਹ ਲਾਲੂ ਵੀ ਲੈ 3 ਮਿੰਟਾਂ ਦਾ ਲੈ ਕੀ ਕੱਟੇ ਕਰਦਾ ਫਿਰ ਕੀ ਕੱਟੇ ਕਰਦਾ ਅੱਗੇ ਵੱਕੋ ਇਸ ਵੀਰੇ ਦੇ ਨਾਲ ਹੋਰ ਅੱਗੇ ਬੜਾ ਟਾਈਨ ਆ ਰਿਹਾ ਜਿਹੜਾ ਅੰਡਰ ਗਰਾਉਂਡ ਕੇਬਲ ਆ ਰਹੀ ਹੈ ਤੋਂ ਉਹ ਤੋਂ ਹਰ ਤੋਂ ਉਹਨਾਂ ਸਾਰਾ ਨਹੀਂ ਪੈ ਸਕੀਆ ਉਹਦੇ ਚ ਉਹਨਾਂ ਨੇ ਕੇਵਲ ਐਕਸਟਰਾ ਹੀ ਪਾਈ ਹੋਈ ਆ ਲੇਕਿਨ ਉਹਦੇ ਬਾਅਦ ਦੂਰ ਵੀਰਾਂ ਦੀ ਕੱਲ ਪ੍ਰੋਬਲਮ ਆਈ ਆ ਪਰ ਤੋਂ 2 ਘੰਟੇ ਚ ਕਲੈਫਾਈ ਹੋ ਗਈ ਸੀ ਉਹ ਮੁੜ ਕੇ ਨਾ ਆਵੇ ਇੱਕ ਤਾਂ ਇਹ ਸੀਗਾ ਤੇ ਕੋ ਕਿਉਂ ਆਈ ਸਾਰਾ ਉਹਦੇ ਸਾਰੇ ਡੀਟੇਲਸ ਨਾਲ ਹੋਈ ਆ ਚੇਅਰਮੈਨ ਸਾਹਿਬ ਔਰ ਉਹਨਾਂ ਦੇ ਜਿਹੜੇ ਮਤਲਬ ਸੀਨੀਅਰ ਅਫੀਸ਼ਰ ਸਾਰੇ ਆਏ ਹੋਏ ਸੀਗੇ ਉਹਦੇ ਨਾਲ ਅਸੀਂ ਇੱਕ ਤਰ੍ਹਾਂ ਕਹਿਆ ਵੀ ਇਹਦੇ ਵਿੱਚ ਅੱਗੇ ਵਾਸਤੇ ਕਦੇ ਨਾ ਕਦੇ ਤਾਂ ਪ੍ਰੋਬਲਮ ਆਈ ਸਕਦੀ ਹੈ ਨਾ ਅন্ডਰਗਰਾਊਂਡ ਦੇ ਉਹ ਲੋਗੇ ਜਿਹੜੀ ਮਰਜ਼ੀ ਹੋਵੇ ਕਦੇ ਨਾ ਕਦੇ ਤਾਂ ਪ੍ਰੋਬਲਮ ਆਈ ਜੀ ਉਹਦੇ ਚੱਕਾ ਅਸੀਂ ਆਲਟਰਨੇਟ ਲਾਈਨ ਜਿਹੜੀ ਹੋਰ ਹੈ ਉਹਦੇ ਵਾਸਤੇ ਪੈਸੇ ਵੀ ਜਮਾ ਕਰਾਵਾਂਗੇ ਇਹ 66 ਕੇਵੀ ਦੀ ਹੈ 11 ਕੇਵੀ ਦੀ ਆਲਟਰਨੇਟ ਸਪਲਾਈ ਹੋਏਗੀ ਜੇ ਕਦੇ ਤਾਂ ਦਿੱਕਤ ਹੋਵੇ ਤਾਂ ਉਹਨੂੰ ਚੇਂਜ ਓਵਰ ਕਰਕੇ ਮੈਂ ਦੱਸਣਾ ਨਾ ਉਹ ਬਿਜਲੀ ਦੀ ਲਾਈਨ ਵੀ ਹੋਏਗੀ ਜੀ ਜਨਰੇਟਰ ਤਾਂ ਆਲਰੇਡੀ ਆ ਗਿਆ ਹੈ ਜੀ ਜਨਰੇਟਰ ਤਾਂ ਕੱਲ ਵੀ ਚੱਲਿਆ ਥੋੜੀ ਜਿਹੀ ਦਿੱਕਤ ਆਈ ਉਹਦੇ ਨਾਲ ਜਨਰੇਟਰ ਦੇ ਨਾਲ 100% ਸਪਲਾਈ ਨਹੀਂ ਹੋ ਸਕਦੀ ਜਨਰੇਟਰ ਟੋਟਲ ਕਿੰਨੇ ਆ ਜੀ ਆਪਣੇ ਐਮ ਐਸ ਸਾਹਿਬ ਜਨਰੇਟਰ ਸਾਰੇ 3 ਟੋਟਲ 20 ਦੇ ਫੂਰਥ ਵੀ ਜਨਰੇਟਰ ਆ ਜਿਹੜੇ ਆ ਸਾਰੀਆਂ ਬਿਲਡਿੰਗ ਦੇ ਵਿੱਚ ਲੱਗੇ ਹੋਏ ਨੇ ਜਨਰੇਟਰ ਤਾਂ ਚੱਲਦੇ ਆ ਔਰ ਉਹਦੇ ਜਿਹੜਾ ਉਹਦਾ ਪੂਰਥ ਵੀ ਇਲੈਕਟ੍ਰੀਕਲ ਹੈਗਾ ਉਹ ਹਰ ਆਪਦੇ ਉਹਨਾਂ ਦਾ ਟੈਸਟ ਵੀ ਕਰਦੇ ਆ ਉਹਨਾਂ ਨੇ ਤੇ ਇਹ ਕੁੱਲ ਮਿਲਾ ਕੇ ਸੀਗਾ ਵੀ ਮੁੜ ਕੇ ਕਿਉਂਕਿ ਹੌਸਪੀਟਲ ਆ ਜਿਹੜਾ ਬੰਦਾ ਲਾਈਫ ਸਪੋਰਟ ਤੇ ਆ ਉਹਦੇ ਯੂ.ਐਸ. ਹੁੰਦੇ ਆ ਉਹਦੀ ਤਾਂ ਥੋੜੀ ਜਿਹੀ ਬੈਕਅਪ ਹੁੰਦੀ ਆ ਨਾ ਅੱ ਤਾਂ ਲੋਕੋ ਸਿਕ ਬਿਲਕੁਲ ਅਸੀਂ ਅੱਜ ਦੇ ਟਾਰਗਟ ਉੱਤੇ ਪਹੁੰਚ ਕਰਦੇ ਸੀ ਤੇ ਇਹਦਾ ਮੀਨ ਟਾਈਮ ਜਿਹੜਾ ਹੈਗਾ ਉਹ ਮਨੋ ਜਨਰੇਟਰ ਟੇਕਓਵਰ ਕਰੇ ਉਹਦੇ ਨਾਲ ਇੱਕ ਜਿਹੜਾ ਐਡੀਸ਼ਨਲ ਅਸੀਂ ਕੀਤਾ ਹੈਗਾ ਫੈਸਲਾ ਵੀ ਅਸੀਂ ਕਾਰਡੀਨੇਟ ਲਾਈਨ ਜਿਹੜੀ ਹੈਗੀ ਆ ਸਾਡੇ ਗ੍ਰਿਡ ਤੱਕ ਆਈ ਤੇ ਜੇ ਇੱਥੇ ਕਦੇ ਹੋ ਜੇ ਤਾਂ ਜਿਹੜਾ ਦੂਜਾ ਉਹਨੂੰ ਟੇਕਓਵਰ ਕਰਕੇ ਤੇ ਉਹਨੂੰ 11 ਟੀਵੀ ਤੇ ਸਪਲਾਈ ਕਰ ਦਿਓ ਕਦੇ ਕੋਈ ਰਿਪੇਅਰ ਦੀ ਲੋੜ ਪੈ ਜਾਂਦੀ ਹੈ ਕੋਈ ਸਪੱਟ ਪੈ ਜਾਂਦੀ ਹੈ ਦੋ ਆਲਟਰਨੇਟ ਕਰਨ ਦਾ ਸਿਸਟਮ ਹੋਇਆ ਰੈਡੀ ਸਪਲਾਈ ਐਮ ਬੀ ਬੀ ਐਟ ਆਫ ਦੇ ਲਈ ਇਹ ਆ ਇਹਨਾਂ ਨੂੰ ਮੈਂ ਪ੍ਰੋਸੈਸ ਦਿੱਤਾ ਜਿਨ੍ਹਾਂ ਦੀ ਮੈਂ ਸਾਰੇ ਜਿਹੜੀ ਐਸਪੈਕਟ ਜਿਹੜੀ ਸਾਡੀ ਮੈਡੀਕਲ ਐਜੂਕੇਸ਼ਨ ਬ੍ਰਾਂਚ ਹੈ ਉਹਦੇ ਤੋਂ ਹੀ ਇਹਨਾਂ ਦਾ ਸਟਾਈਪੈਂਡ ਕੱਟ ਹੈਗਾ ਉਹ ਮੈਂ ਰਿਕਮੈਂਡ ਕਰਕੇ ਫਾਈਨੈਂਸ ਵਿੱਚ ਪਹੁੰਚ ਗਿਆ ਹੈਗਾ ਹੁਣ ਫਾਈਨੈਂਸ ਵਾਲੇ ਪ੍ਰੋਸੈਸ ਕਰ ਰਿਹਾ 16ਵਾਂ ਵਿੱਤ ਕਮਿਸ਼ਨ ਆ ਰਿਹਾ ਉਹ ਤੇ ਸਾਡੀ ਜਿਹੜੀ ਕੈਬਨਟ ਹੈ ਉਹਦੇ ਵਿੱਚ ਵੀ ਜੀ ਮੇਰੀ ਫਾਈਨੈਂਸ ਮਿਸਟਰ 나올ੀ ਹੋਊਗੀ ਤੇ ਸੀਐਮ ਸਾਹਿਬ ਨਾਲ ਵੀ ਗੱਲ ਹੋਊਗੀ ਸੋ ਸਾਰੇ ਸਟੈਪੈਥੈਟਿਕ ਹੈ ਜੀ ਅਸੀਂ ਇਹਨਾਂ ਦਾ ਜਿਹੜਾ ਸਟਾਈਪੈਂਡ ਹੈ ਉਹ ਪਤਾਵਾ ਗਿਆਣ ਵਾਲੇ ਸਮੇਂ ਦੇ ਵਿੱਚ ਜੀ ਕੱਲ ਸਰ ਨੂੰ ਮੈਂ ਮਿਲਣੀ ਹੈ ਉਹਨਾਂ ਕਪਸੇਟ ਬਿਲਕੁਲ ਜੀ ਕੁਝ ਪਰਸਨਲ ਕੰਪਨੀ ਕਰਾ ਲਏ ਨੇ ਜਿਹੜੇ ਆਪਣੇ ਪ੍ਰੋਫੈਸਨਲ ਨਹੀਂ ਨਹੀਂ ਐਦਾ ਤਾਂ ਮੇਰੇ ਇਤਹਾਜ਼ ਤੇ ਆਇਆ ਕੁਝ ਉਹਦੇ ਕੋਈ ਕਿਸੇ ਨੂੰ ਲੱਗੇ ਇਸ ਨੂੰ ਸਿੱਧਾ ਜੁੜਾਉਦਾ ਨਹੀਂ ਕਲੀਅਰ ਹੋ ਰਿਹਾ ਹੈ ਜੇ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜਿਹੜੇ ਸਾਡੇ ਬੱਚੇ ਆਏ ਫਿਰ ਵੀ ਮੈਂ ਉਹਦੀ ਇੱਕ ਕਮੇਟੀ ਬਣਾਈ ਹੈ ਜੀ ਜਿਹੜਾ ਸਾਰਾ ਬੱਚਾ ਲੋਕਲਲੀ ਮਿਲ ਕੇ ਉਹਨਾਂ ਨੇ ਤਕਰੀਬੀ ਐਸੈਸ ਰੈਸਨਲ ਦਾ ਜੇ ਬੱਚੇ ਨੂੰ ਕੋਈ ਸਟ्रेस ਹੈ ਮੈਂ ਉਹਨਾਂ ਨੂੰ ਵੀ ਗੈਰਤੀ ਕਰਦਾ ਬੱਚਿਆਂ ਨੂੰ ਵੀ ਗੈਰਤੀ ਕਰਦਾ ਕਿ ਤੁਸੀਂ ਐਸੇ ਥੋੜੀ ਦੇਰ ਵਾਸਤੇ ਆਇਓ ਤੁਸੀਂ ਆਪਣੇ ਜੀਆਰ ਹੋ ਤਿੰਨ ਸਾਲ ਹੀ ਰਹੋਗੇ ਮੁਛੇ ਬਨੇ ਬਦਲ ਲੱਗ ਰਹੇ ਆ ਤੇ ਇਹਦੇ ਵਿੱਚ ਮਤਲਬ ਇਹ ਲਾਈਫ ਐਂਡ ਡੈਥ ਦਾ ਸਵਾਲ ਨਹੀਂ ਹੋਣਾ ਚਾਹੀਦਾ ਜੇ ਤੁਹਾਨੂੰ ਕੋਈ ਦਿੱਕਤ ਆਂਦੀ ਹੈ ਤੁਸੀਂ ਮਿਲੋ ਡਾਇਰੈਕਟਰ ਪ੍ਰਿੰਸੀਪਲ ਨੂੰ ਮਿਲੋ ਕਮੇਟੀ ਨੂੰ ਮਿਲੋ ਆਪਣੇ ਪੇਰੈਂਟਸ ਨੂੰ ਦੱਸੋ ਮੈਨੂੰ ਦੱਸੋ ਮੈਂ ਇੱਥੇ ਆਪਸ ਵਿੱਚ ਆਦਾ ਰਹਿਣਾ ਹੈਗਾ ਤੋਂ ਅਸੀਂ ਬੜੇ ਸੈਂਪੈਥੈਟਿਕ ਕਾਜੀ ਉਹਨਾਂ ਨਾਲ ਇਨਫੋਰਮਲ ਮੀਟਿੰਗਸ ਵੀ ਕਰਿਆ ਕਰਾਂਗੇ ਇਹਨਾਂ ਦਾ ਆਪਸ ਦੇ ਵਿੱਚ ਵੀ ਸਪੋਰਟ ਮੈਕਨਿਜ਼ਮ ਹੋਣਾ ਚਾਹੀਦਾ ਤੇ ਟੀਚਰ ਦੇ ਵਿੱਚ ਵੀ ਹੋਣਾ ਚਾਹੀਦਾ ਬਹੁਤ ਦੁਖਦਾਈ ਘਟਨਾ ਸੀ ਇੱਕ ਤੁਸੀਂ ਦੇਖੋ ਯੂਜੀ ਟੈਸਟ ਦਾ ਕਿੰਨਾ ਕੀ ਕੁਝ ਕਰਦੇ ਆ ਲੋਕ ਬੱਚੇ ਨੇ ਯੂਜੀ ਟੈਸਟ ਵੀ ਪਾਸ ਕੀਤਾ ਪੀਜੀਬੀ ਘਰ ਵਾਲੇ ਵੇਟ ਕਰ ਰਹੇ ਸੀ ਕਿ ਸਾਡੀ ਬੇਟੀ ਪਤਨੀ 10 ਸਾਲ ਤੋਂ ਬਾਹਰ ਸੀ ਉਹਨੇ ਵਾਪਸ ਜਾਣਾ ਸੀਗਾ ਬਰੀ ਟਰਾਜਿਕ ਮੈਂ ਉਹਨਾਂ ਨੂੰ ਮਿਲ ਕੇ ਵੀ ਕਿਹਾ ਮੈਂ ਤੇ ਪੇਰੈਂਟਸ ਨੂੰ ਮਿਲ ਕੇ ਗਿਆ ਸੀ ਜਿਸ ਦਾ ਉਹ ਜੋ ਵੀ ਸਾਡੇ ਕੋਲ ਸਾਡੀ ਅੰਦਰ ਦੀ ਉਸ ਉਹਨਾਂ ਮਾਪੇ ਦਾ ਮੈਂ ਵੀ ਇੱਕ ਫਾਦਰ ਹੈਗਾ ਸਰ ਇੱਕ ਗੱਲ ਜਿਸ ਤਰ੍ਹਾਂ ਕੱਲ੍ਹ ਇੱਕ ਮੌਕੇ ਦੇ ਇਸ਼ੂ ਸਰੀਟ ਹੋ ਜਾਂਦਾ ਨਹੀਂ ਤਾਂ ਸਾਨੂੰ ਡੀਪਾਰਟਮੈਂਟ ਤੋਂ ਕੋਈ ਵੀ ਕੋਈ ਮੀਟਿੰਗ ਹੁੰਦੀ ਹੈ ਧਿਆਨ ਹੁੰਦਾ ਜਾਂਦਾ ਜਦੋਂ ਸਰ ਕੀ ਐਸਾ ਮੈਡੀਕਲ ਕਿਸ ਤਰ੍ਹਾਂ ਕਰ ਲਉ ਸਟੂਡੈਂਟ ਦੀ ਡੈੱਥ ਹੋਈ ਹੈ ਸਾਨੂੰ ਚਾਰ ਖ਼ਬਰੀ ਦੇਖ ਕੇ ਮੀਡੀਆ ਦੇ ਅੰਦਰ ਮਾਈਕ ਦੀਵੇਂ ਲੱਗ ਜੰਨੇ ਆ ਕਿ ਕਿਹੜੀਆਂ ਰਿੰਗਾ ਮਾਰੀਆਂ ਨੇ ਇਹ ਨਹੀਂ ਚੱਕਦੇ ਕੋਈ ਪੋਜੀਟਿਵ ਰੀਪੋਰਟਾਂ ਵੀ ਕਰੋਗੇ ਲੈਕਟਿਵ ਜਾਂਦਾ ਹੈਗਾ ਅਸੀਂ ਪੋਜੀਟਿਵ ਖ਼ਬਰ ਹੁੰਦੀ ਹੈ ਉਹ ਲੈਕਟਿਵ ਚਲਾ ਜਾਂਦਾ ਹੈ ਕਿ ਸਿਹਤ ਅਧਿਕਾਰੀ ਕਿਉਂ ਨਹੀਂ ਗੋਮ ਚਲੋ ਤੁਸੀਂ ਵੀ ਮੈਂ ਤੁਹਾਨੂੰ ਵੀ ਬੈਂਚ ਕਰਦਾ ਥੋੜੀ ਜੀ ਜਦੋਂ ਇਦਾਂ ਦਾ ਬਹੁਤ ਸਾਰੇ ਸਿਸਟਮ ਮਾਮਲਾ ਹੋਵਦਾ ਹੈ ਨਾ ਜੀ ਕਈ ਵਾਰੀ ਆਫ ਐਂਡ ਟੀਚਰ ਨੂੰ ਵੀ ਨਹੀਂ ਪਤਾ ਹੁੰਦਾ ਕਿ ਅਸਲ ਵਿੱਚ ਕੀ ਹੋਇਆ ਕੋਈ ਸੂਸਾਇਟ ਨੋਟ ਹੈ ਤੇ ਨਹੀਂ ਹੈ ਉਹ ਜਿਹੜੇ ਪਹਿਲੇ ਕੁਝ ਸ਼ਕਾਰਦੋ ਕ੍ਰੂਸ਼ਲ ਹੁੰਦੇ ਆ ਤੋਂ ਇਦਾਂ ਦੀ ਕੋਈ ਗੱਲ ਨਹੀਂ ਮੈਂ ਕੱਲ੍ਹ ਵੀ ਮੈਨੂੰ ਬਹੁਤ ਸਾਰੇ ਜਦੋਂ ਕੋਈ ਦਿਖਾਈ ਘਟਣਾ ਹੁੰਦੀ ਹੈ ਉਹਦੇ ਸੇ ਇੱਕ ਬਰੀਫ ਬੈਟ ਪੀਰੀਅਡ ਜ਼ਰੂਰ ਦੇਦਿਆ ਕਰੋ ਤੁਸੀਂ 2 4 5 6 ਘੰਟੇ ਦਾ ਤੇ ਅਦਾਂ ਦੀ ਕੋਈ ਗੱਲ ਨਹੀਂ ਆ ਜੀ ਅਸੀਂ ਕੁਝ ਵੀ ਕਨਸੀਲ ਜੇ ਕਰਨਾ ਚਾਹੁੰਦੇ ਕੁਝ ਪਾਣਾ ਨਹੀਂ ਚਾਹੁੰਦੇ ਬਹੁਤ ਟਰਾਂਸਪੇਰੈਂਟ ਆ ਜੀ ਅਸੀਂ ਬਹੁਤ ਵਧੀਆ ਤਿੱਕੀ ਨਾਲ ਕਰਦੇ ਜੀ ਲਾਈਨ ਆਉਂਦੀ ਆ ਜੀ ਉਹਦਾ ਜਿਹੜਾ ਅੰਡਰਗਰਾਊਂਡ ਕੇਬਲ ਆਉਂਦੀ ਆ ਕਿਉਂਕਿ ਇਹ ਬਡੰਗਰ ਤੋਂ ਆਉਂਦੀ ਆ ਉਹਦੇ ਚੋਂ ਉੱਪਰੋਂ ਵਾਲਾ ਓਵਰਹੈਡ ਤਾਰਾ ਨਹੀਂ ਪੈ ਸਕਦੀ ਆ ਉਹਦੇ